ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬੋਲ ਵੀ ਦਿੰਦੇ ਆ, 98768 69767। ਤੇ ਅੱਜ ਦੀ ਵੀਡੀਓ ਆਪਾਂ ਪਿੰਡ ਮਾੜੀ ਤੋਂ ਕਵਰ ਕਰਾਂਗੇ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣੇ ਦੀ ਵੀਡੀਓ ਆ। ਇੱਕ ਤੁਹਾਨੂੰ ਲੋਕਲ ਅੱਜ ਮੱਝ ਦਿਖਾਵਾਂਗੇ, ਕਿਹੜਾ ਸੂਆ ਸੂਈ ਆ ਜਾਂ ਕਿੰਨੇ ਕ ਦਿਨ ਹੋਇਆ ਸੂਈ ਨੂੰ ਜਾਂ ਮਗਰ ਕੀ ਆ, ਸਾਰਾ ਕੁਝ ਬਾਪੂ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਪਹਿਲਾਂ ਤਾਂ ਨੰਬਰ ਤਾਂ ਮੈਂ ਬੋਲਤਾ, ਪਿੰਡ ਦੱਸੋ ਜੀ ਆਪਣਾ।
ਮਾੜੀ ਮੁਸਤਫਾ ਜੀ।
ਮਾੜੀ ਮੁਸਤਫਾ, ਤੇ ਜ਼ਿਲ੍ਹਾ ਆਪਾਂ ਨੂੰ?
ਮੋਗਾ ਜੀ।
ਜ਼ਿਲ੍ਹਾ ਮੋਗਾ ਤੇ ਤਹਿਸੀਲ ਆ ਗਈ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ।
ਓਕੇ ਜੀ, ਨੇੜੇ ਤੇੜੇ ਕਿਹੜੇ ਪਿੰਡ ਰਹੇ ਬਾਪੂ ਜੀ ਇੱਥੇ?
ਸੰਗਤਪੁਰਾ, ਲਧਾਈ, ਵੈਰੋਕੇ।
ਓਕੇ, ਬੈਰੋਕੇ ਤੁਹਾਡੇ ਕੋਲੇ ਆ ਗਏ।
ਹਾਂਜੀ, ਮੌੜ।
ਤੇ ਬਾਕੀ ਦਾ ਬਾਘਾ ਪੁਰਾਣਾ ਕਿੰਨਾ ਪੈ ਜਾਂਦਾ ਇੱਥੋਂ?
ਇੱਥੋਂ ਲਗਭਗ ਹੋਊਗਾ 11-12 ਕਿਲੋਮੀਟਰ ਅੰਦਾਜ਼ਾ।
ਤੇ ਭਾਗੀ ਭਗਤਾ ਵੀ ਇੰਨੇ ਹੀ?
ਉਹ 15 ਅੰਦਾਜ਼ਾ।
ਉਹ 15 ਦਾ ਹੀ, ਇਹ ਸੰਨ ਚ ਪਿੰਡ ਹੈ ਜੀ। ਤੇ ਜਿਹੜੀ ਆਪਾਂ ਝੋਟੀ ਦੇਖੀ ਨੇ, ਚਾਹੇ ਮੱਝ ਲਾ ਲਈਏ ਚਾਹੇ ਝੋਟੀ ਜੀ, ਕਿਹੜੇ ਸੂਏ ਵਾਸਤੇ ਦੀ ਸੂਈ ਹੈ?
ਇਹ ਦੂਜੇ ਜੀ।
ਦੂਜੇ ਸੂਏ ਸੂਈ ਆ, ਮਗਰ ਕੱਟੀ ਆ ਗਈ ਜੀ?
ਮਗਰ ਕੱਟੀ ਆ।
ਕਦੋਂ ਸੂਈ ਹੈ ਜੀ?
ਪਰਸੋਂ ਸੂਈ ਹੈ।
ਪਰਸੋਂ ਸੂਈ ਆ। ਕਿੰਨਾ ਕੁ ਦੁੱਧ ਅੰਦਾਜ਼ਾ ਦੇ ਸਕਦੀ ਐ ਇਹ?
ਦੁੱਧ ਸਮਝ ਲੈ ਕਿ ਕੇਰਾਂ ਤਾਂ ਹੁਣ 5 ਕਿਲੋ ਦੋਨਾਂ ਡੰਗਾਂ ਦਾ 10-11 ਕਿਲੋ ਹੈਗਾ।
ਹੈਗਾ। ਓਕੇ।
ਹਾਂ, ਉਦੋਂ ਬਾਅਦ ਇਹ 15 ਕਿਲੋ ਦੁੱਧ।
ਤੇ ਬਾਕੀ ਦੀ ਗੱਲ ਇੱਥੋਂ ਸਟਾਰਟਿੰਗ ਹੀ ਹੈ ਇਹਦੀ?
ਹਾਂਜੀ, ਸਟਾਰਟਿੰਗ ਹੈ ਜੀ।
ਤੇ ਖੋਲੋ ਜੀ, ਚੰਗੇ ਥਣ ਲੇਵੇ ਦੀ ਹੈ ਜੀ। ਤੇ ਬਾਕੀ ਦੀ ਗੱਲ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਲਏ, ਉਸ ਹਿਸਾਬ ਨਾਲ ਤੇ ਲੇਵੇ ਦੀ ਜੱਜਮੈਂਟ ਕਰ ਲਿਓ। ਤੇ 5 ਵਜੇ ਦੀ ਵੀਡੀਓ ਚੱਲ ਹੀ ਜਾਣੀ ਅੱਜ ਹੀ, 10 ਤਰੀਕ ਆ ਜਾਂ 11 ਤਰੀਕ ਆ ਜੀ, ਤੇ 12ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਆਹ ਦੇਖੋ ਥਣ ਲੇਵੇ ਦੀ, ਮਾੜੀ ਤੋਰੋ ਅੱਗੇ ਨੂੰ। ਸਾਰੀ ਤੁਹਾਨੂੰ ਕਵਰ ਕਰਕੇ ਦੇਵਾਂਗੇ। ਆਹ ਦੇਖ ਲਓ, ਮੋੜ ਲਿਓ ਜੀ ਬਸ। ਓਕੇ ਜੀ, ਓਕੇ। ਆਹ ਦੇਖੋ ਜੀ ਥਣ ਹਵਾਨੇ ਦੀ, ਪਿੱਛੇ ਤੋਂ ਆਪਾਂ ਤੁਹਾਨੂੰ ਦਿਖਾ ਦਈਏ, ਥੋੜੀ ਜਿਹੀ ਚੱਕਦੀ ਜ਼ਰੂਰ ਆ, ਕੋਈ ਚੱਕਰ ਨਹੀਂ। ਆਹ ਦੇਖੋ, ਤੇ ਧਾਰਾਂ ਧੁਰਾਂ ਦੀ ਓਕੇ ਜੀ, ਬੰਨ ਲਓ।
ਹਾਂਜੀ, ਓਕੇ ਹੈ ਜੀ ਜਮਾ।
ਤੇ ਚਵਾਈ ਚਬੂਈ ਦੀ ਓਕੇ ਜੀ ਜਮਾ?
ਹਾਂਜੀ, ਜਮਾ ਓਕੇ ਹੈ ਜੀ।
ਤੇ ਥਣਾ ਥੁਣਾ ਦੀ ਓਕੇ? ਤੇ ਮੈਨ ਮੂਨ ਨੂੰ ਜੇ ਹੁਣ ਭੂਰ ਸ਼ਰਲਾ ਕੋਈ ਨਹੀਂ?
ਥਣਾ ਵੀ ਓਕੇ ਹੈ ਜੀ।
ਸਭ ਓਕੇ।
ਨਹੀਂ, ਕੋਈ ਨਹੀਂ, ਉਹ ਤਾਂ ਸਾਡੇ ਸਾਹਮਣੇ ਹੋ ਜਾਣੀ ਸਭ ਕੁਛ।
ਤੇ ਕੱਦ ਘਾਟ ਬਹੁਤ ਜ਼ਿਆਦਾ ਹੈ ਜੀ, ਹਨਾ?
ਹਾਂਜੀ ਹਾਂਜੀ।
ਫੁੱਲ ਕੱਦ ਕਾਠ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੱਡੇ ਕੱਦ ਕਾਠ ਦੀ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਹੈ, ਕਿਉਂਕਿ ਹੋਰ ਹੈ ਨਹੀਂ ਬਾਪੂ ਜੀ ਦੇ ਨਾਲ ਕੋਈ ਧਾਰਾਂ ਧੁਰਾਂ ਮਰਾਉਣ ਵਾਲਾ। ਥੱਲਿਓਂ ਓਕੇ ਹੈ ਜੀ ਜਮਾ। ਤੇ ਮੁੱਲ ਇਹਦਾ ਜਿਹੜਾ ਉਹ ਫੋਨ ਦੇ ਉੱਤੇ ਰਹਿਣ ਵਾਲਾ ਤੇ ਹੋਊਗਾ ਜਮਾ ਜਾਇਜ਼। ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਹ ਲਾ ਕੇ ਤੁਸੀਂ ਮੁੱਲ ਪੁੱਛ ਸਕਦੇ ਹੋ ਜੀ। ਤੇ ਕਰ ਲਿਓ ਸੰਪਰਕ ਜੀ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਹੈਗੀ ਬਾਘਾ ਪੁਰਾਣਾ।
ਬਾਘਾ ਪੁਰਾਣਾ।
ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਝੋਟੀ ਜੀ ਕਵਰ ਕਰਕੇ ਦਿੱਤੀ ਆ, ਕਰ ਲਿਓ ਬਾਈਆਂ ਨਾਲ ਸੰਪਰਕ। ਮਗਰ ਕੱਟੀ ਵੀ ਚੰਗੀ ਤੇ ਦੁੱਧ ਬਾਈਆਂ ਦਾ ਕਹਿਣਾ 15 ਕਿਲੋ ਇਹ ਦੇ ਸਕਦੀ ਆ। ਤੇ ਬਾਕੀ ਤੁਹਾਡੀ ਸਮਝ ਤੇ ਤੁਹਾਡੀ ਸੇਵਾ ਕੰਮ ਕਰਦੀ ਆ, ਤੁਸੀਂ ਕਿੰਨਾ ਕੁ ਦੁੱਧ ਲੈ ਸਕਦੇ ਆ ਜੀ। ਤੇ ਪਰ ਝੋਟੀ ਦੇ ਵਿੱਚ ਕੋਈ ਵੀ ਕਮੀ ਨਹੀਂ, ਫਿੱਟ ਫਾਟ ਤੇ ਟਾਇਟ ਹਵਾਨੇ ਦੀ ਆ ਗਈ ਇਹ, ਕਿਉਂਕਿ ਇਹਨਾਂ ਹਵਾਨੇ ਵਾਲੇ ਪਸ਼ੂ ਦੁੱਧ ਜ਼ਰੂਰ ਕੱਢਦੇ ਆ, ਬਾਹਲਾ ਦਿਖਾਵਾ ਵੀ ਦੁੱਧ ਨਹੀਂ ਕੱਢਦਾ। ਤੇ ਕਰ ਲਿਓ ਬਾਈਆਂ ਨਾਲ ਸੰਪਰਕ, ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੇਂ ਵੀਡੀਓ ਦੇ ਨਾਲ।